Sat Shree Akal ਜੀ, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਗਰਮੀਆਂ ਵਾਲੇ ਸੋਹਣੇ ਸੋਹਣੇ ਸੂਟ, ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਫ ਵਾਈਟ ਕਲਰ ਦਾ ਤੇ ਇਹਦੇ ਤੇ ਆਪਾਂ ਨੇ ਕੀਤਾ ਹੋਇਆ ਬਹੁਤ ਸੋਹਣਾ ਵਰਕ, ਤੁਹਾਨੂੰ ਦਿਖਾਉਣੇ ਆ ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ। ਜਿਹੜਾ ਵੀ ਇਹਦਾ ਰੇਟ ਹੋਏਗਾ ਆਪਾਂ ਸਕਰੀਨ ਉੱਤੇ ਦੇ ਦਾਂਗੇ ਜੀ। ਤੇ ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ ਦਾ ਸਟੱਫ ਹੈ ਜੀ। ਤੇ ਜਿਹੜੇ ਵੀ ਆਪਾਂ ਤੁਹਾਨੂੰ ਕਾਟਨ ਦਵਾਂਗੇ ਪੂਰੀ ਵਧੀਆ ਦਵਾਂਗੇ, ਜਿਹੜਾ ਵੀ ਜਿਹੜਾ ਵੀ ਤੁਹਾਨੂੰ ਕੰਮ ਕਰਕੇ ਦਵਾਂਗੇ ਉਹ ਵੀ ਪੂਰਾ ਵਧੀਆ ਕਰਕੇ ਦਵਾਂਗੇ ਜੀ। ਤੁਸੀਂ ਦੇਖ ਸਕਦੇ ਇਹ ਵਾਲਾ ਆਏਗਾ ਜੀ ਸੈਂਟਰ ਦੇ ਵਿੱਚ ਬਹੁਤ ਸੋਹਣਾ ਫਲਾਵਰ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਜੀ, ਨੇੜੇ ਤੋਂ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਨੇ ਆ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਮਲਟੀ ਸ਼ੇਡ ਦੇ ਮਲਟੀ ਸ਼ੇਡ ਦੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਸੈਂਟਰ ਦੇ ਵਿੱਚ ਤੇ ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੂਟੀ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਕੰਮ ਲੱਗਦਾ ਜੀ ਬਣਿਆ ਹੋਇਆ, ਬਹੁਤ ਸੋਹਣਾ ਕੰਮ ਹੈ ਜੀ। ਸਾਰੀ ਹੀ ਸ਼ਰਟ ਦੇ ਵਿੱਚ ਬੂਟੀ ਹੈ। ਇਹਨੂੰ ਤੁਸੀਂ ਕਿਸੇ ਵੀ ਲੈਂਥ ਦੇ ਵਿੱਚ ਤਿਆਰ ਕਰ ਸਕਦੇ ਹੋ ਜੀ, ਕਿਸੇ ਵੀ ਪੂਰਾ ਘੇਰਾ ਤੇ ਪੂਰੀ ਲੈਂਥ ਹੈ ਜੀ, ਜਿੰਨੀ ਮਰਜ਼ੀ ਘੇਰਾ ਰੱਖ ਸਕਦੇ ਹੋ, ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ ਜੀ। ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਬਾਜੂ ਦੇ ਉੱਤੇ। ਇਹ ਆਏਗਾ ਜੀ ਦੂਜੀ ਬਾਜੂ ਦੇ ਉੱਤੇ। ਜੇ ਤੁਸੀਂ ਇਹਨੂੰ ਕਿਸੇ ਹੋਰ ਸਟੱਫ ਤੇ ਇਹ ਵਾਲਾ ਡਿਜ਼ਾਈਨ ਜੇ ਤੁਸੀਂ ਕਿਸੇ ਹੋਰ ਸਟੱਫ ਤੇ ਕਰਾਉਂਦੇ ਹੋ ਤਾਂ ਥੋੜਾ ਜਿਹਾ ਰੇਂਜ ਦਾ ਤਾਂ ਥੋੜਾ ਜਿਹਾ ਰੇਟ ਦਾ ਫਰਕ ਪੈ ਜਾਊਗਾ ਜੀ। ਤੇ ਇਹਨਾਂ ਦੇ ਕਾਟਨ ਦਾ ਹੀ ਦੁਪੱਟਾ ਆਪਾਂ ਇਹਦੇ ਨਾਲ ਰੱਖਿਆ ਹੋਇਆ, ਬਹੁਤ ਸੋਹਣਾ ਕਾਟਨ ਦਾ ਦੁਪੱਟਾ ਹੈ। ਫੋਰ ਸਾਈਡ ਤੇ ਏਦਾਂ ਆਏਗਾ ਜੀ ਕੱਟ ਵਰਕ ਤੇ ਨਾਲ ਉਹ ਪੱਲਿਆਂ ਤੇ ਏਦਾਂ ਬੁੱਟੀ ਦਿੱਤੀ ਹੋਈ ਹੈ ਜੀ। ਸਾਰੇ ਪੱਲੇ ਤੇ ਏਦਾਂ ਬੁੱਟੀ ਦਿੱਤੀ ਹੋਈ ਹੈ ਦੋਨੋਂ ਸਾਈਡ ਤੇ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਨੀਟ ਐਂਡ ਕਲੀਨ ਪੂਰਾ ਵਰਕ ਮਿਲੂਗਾ ਤੁਹਾਨੂੰ। ਇਹ ਦੂਜੇ ਪੱਲੇ ਤੇ ਬੁੱਟੀ ਆਏਗੀ ਜੀ। ਤੇ ਏਦਾਂ ਦੀ ਲੁੱਕ ਆ ਰਹੀ ਹੈ ਜੀ ਪੂਰੇ ਸੂਟ ਦੀ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਾ ਸਕਦੇ ਹੋ ਜੀ। ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੇ WhatsApp ਤੇ ਮੈਸੇਜ ਕਰਕੇ ਆਰਡਰ ਵੀ ਦੇ ਸਕ ਆਰਡਰ ਵੀ ਦੇ ਸਕਦੇ ਹੋ। ਜੇ ਤੁਸੀਂ ਇਹ ਵਾਲਾ ਪਸੰਦ ਹੈ ਤਾਂ ਤੁਸੀਂ ਇਹ ਵਾਲਾ ਸੂਟ ਵੀ ਲੈ ਸਕਦੇ ਹੋ ਜੀ।
ਨੈਕਸਟ ਸੂਟ ਹੈ ਜੀ ਬਹੁਤ ਜ਼ਿਆਦਾ ਸੋਹਣਾ, ਰਾਮਟੈਕਸ ਦੀ ਕਾਟਨ ਹੈ ਤੇ ਬਹੁਤ ਸੋਹਣਾ ਲਾਈਨਿੰਗ ਵਾਲਾ ਸਟੱਫ ਹੈ ਤੇ ਆਪਾਂ ਨੇ ਇਹਦੇ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਜੀ ਘੇਰੇ ਦਾ। ਘੇਰੇ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਇਹ ਵਾਲੇ ਸੂਟ ਦੀ ਤੇ ਗ੍ਰੀਨ ਕਲਰ ਦਾ ਸੂਟ ਹੈ, ਬਹੁਤ ਹੀ ਪਿਆਰਾ ਸੂਟ ਹੈ। ਤੁਸੀਂ ਦੇਖ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਵਰਕ ਵੀ ਤੁਹਾਨੂੰ ਪੂਰਾ ਵਧੀਆ ਦਵਾਂਗੇ ਤੇ ਸਟੱਫ ਵੀ ਤੁਹਾਨੂੰ ਪੂਰਾ ਵਧੀਆ ਦਵਾਂਗੇ। ਇਹ ਵਾਲਾ ਆਏਗਾ ਜੀ ਘੇਰੇ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਪੂਰਾ ਸਾਫ ਸੁਥਰਾ। ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਵਰਕ ਦੀ ਫਿਨਿਸ਼ਿੰਗ ਤੇ ਆਪਾਂ ਨੇ ਬਹੁਤ ਸੋਹਣੇ ਕਲਰ ਪਾ ਕੇ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਜੇ ਤੁਸੀਂ ਇਹਦੇ ਨਾਲ ਮਲਟੀ ਸ਼ੇਡ ਦਾ ਦੁਪੱਟਾ ਕਰਾਉਣਾ ਚਾਹੁੰਦੇ ਹੋ ਤਾਂ ਆਪਾਂ ਟਾਈ ਐਂਡ ਡਾਈ ਦਾ ਦੁਪੱਟਾ ਵੀ ਤਿਆਰ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਐਦਾਂ ਹੀ ਸੂਟ ਚਾਹੀਦੇ ਨੇ ਤਾਂ ਆਪਾਂ ਐਦਾਂ ਵੀ ਦੇ ਦਾਂਗੇ ਜੀ। ਸਾਰੀ ਸ਼ਰਟ ਦੇ ਵਿੱਚ ਇਹ ਵਾਲੀ ਬੁੱਟੀ ਆਏਗੀ ਜੀ, ਲਾਈਟ ਤੇ ਡਾਰਕ ਬੁੱਟੀ ਪਈ ਹੋਈ ਹੈ ਸਾਰੀ ਸ਼ਰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਹੈ ਜੀ। ਇਹ ਵਾਲਾ ਆਏਗਾ ਜੀ ਬਾਜੂ ਤੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਬਾਜੂ ਤੇ, ਤੇ ਵਾਲਾ ਆਏਗਾ ਦੂਜੀ ਬਾਜੂ ਤੇ ਕੰਮ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਲਰ ਤੇ ਕਰਾ ਸਕਦੇ ਹੋ ਤੇ ਆਪਣੀ ਪਸੰਦ ਦੇ ਅਨੁਸਾਰ ਸਟੱਫ ਤੇ ਕਰਾ ਸਕਦੇ ਹੋ ਜੀ। ਜੇ ਇਹ ਵਾਲਾ ਸੂਟ ਚਾਹੀਦਾ ਤਾਂ ਤੁਹਾਨੂੰ ਇਹ ਵਾਲਾ ਵੀ ਆਪਾਂ ਦੇ ਦਾਂਗੇ ਜੀ। ਇਹਦਾ ਵੀ ਆਪਾਂ ਰੇਟ ਸਕਰੀਨ ਉੱਤੇ ਦੇ ਦਾਂਗੇ ਜੀ। ਵਿਦਆਊਟ ਦੁਪੱਟਾ ਸੂਟ ਹੈ ਜੀ ਇਹ, ਤੇ ਆਪਾਂ ਇਹਦਾ ਰੇਟ ਵੀ ਵਿਦਆਊਟ ਦੁਪੱਟਾ ਹੀ ਦਵਾਂਗੇ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਜਾਰਜਟ ਦਾ ਸਟਿਚ ਕੀਤਾ ਹੋਇਆ, ਬਾਟਮ ਤੇ ਇਹਦੇ ਕੰਮ ਨਹੀਂ ਹੈਗਾ। ਇਹ ਬਹੁਤ ਸੋਹਣਾ ਸੂਟ ਹੈ ਜੀ ਜਾਰਜਟ ਦਾ। ਇਹ ਵਾਲੀ ਜਾਰਜਟ ਵੀ ਬਹੁਤ ਸੋਹਣੀ ਹੈ ਤੇ ਸੌਫਟ ਹੈ ਜੀ। ਤੇ ਇਹਦੇ ਤੇ ਆਪਾਂ ਕੀਤਾ ਹੋਇਆ ਇਹ ਵਾਲਾ ਆਏਗਾ ਘੇਰੇ ਤੇ ਕੰਮ, ਬਹੁਤ ਸੋਹਣਾ ਕੰਮ ਆਏਗਾ ਜੀ ਘੇਰੇ ਤੇ। ਸ਼ਰਟ ਦੇ ਵਿੱਚ ਇਹ ਵਾਲੇ ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਸਾਰੀ ਸ਼ਰਟ ਕਵਰ ਹੁੰਦੀ ਹੈ ਜੀ ਵਰਕ ਦੇ ਨਾਲ। ਤੇ ਇਹ ਵਾਲਾ ਹੈਗਾ ਪੂਰਾ ਹੈਵੀ ਕੰਮ ਕੀਤਾ ਹੋਇਆ ਆਪਾਂ ਬਾਜੂ ਤੇ। ਇਹ ਵਾਲਾ ਹੈਗਾ ਦੂਜੀ ਬਾਜੂ ਤੇ ਕੰਮ। ਆਪਾਂ ਬਾਜੂ ਤੇ ਵੀ ਤੁਹਾਨੂੰ ਪੂਰਾ ਵਧੀਆ ਕੰਮ ਕਰਕੇ ਦਵਾਂਗੇ ਜੀ, ਕੋਈ ਹਲਕਾ ਕੰਮ ਨਹੀਂ ਕਰਕੇ ਦਵਾਂਗੇ। ਤੇ ਆਪਾਂ ਨੇ ਐਦਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਸਾਰੀ ਸ਼ਰਟ ਨੂੰ। ਤੇ ਇਹਦੇ ਨਾਲ ਆਪਾਂ ਰੱਖਿਆ ਟਾਈ ਐਂਡ ਡਾਈ ਦਾ ਦੁਪੱਟਾ, ਸੌਫਟ ਔਰਗੰਜ਼ਾ ਦਾ ਦੁਪੱਟਾ ਹੈ ਜੀ।
ਜਿੱਦਾਂ ਹੀ ਆਪਾਂ ਨੂੰ ਕਸਟਮਰ ਨੇ ਕਿਹਾ ਸੀ, ਆਪਾਂ ਉਦਾਂ ਦਾ ਹੀ ਦੁਪੱਟਾ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿੱਦਾਂ ਹੀ ਵਰਕ ਦੇ ਵਿੱਚ ਕਲਰ ਨੇ, ਆਪਾਂ ਉਦਾਂ ਦੇ ਹੀ ਕਲਰ ਪਾ ਕੇ ਬਹੁਤ ਸੋਹਣਾ ਦੁਪੱਟਾ ਡਾਈ ਕੀਤਾ ਹੈ। ਜੇ ਤੁਹਾਡੇ ਕੋਲ ਵੀ ਕੋਈ ਟਾਈ ਐਂਡ ਡਾਈ the pick ਹੈ ਤਾਂ ਤੁਸੀਂ ਭੇਜ ਕੇ ਉਦਾਂ ਦਾ ਵੀ ਦੁਪੱਟਾ ਤਿਆਰ ਕਰਵਾ ਸਕਦੇ ਹੋ ਜੀ। ਇਹ ਆਏਗਾ ਜੀ ਫੋਰ ਸਾਈਡ ਐਦਾਂ ਆਪਣੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਸੋਹਣਾ ਰੈਡੀ ਹੋਇਆ ਵਾਲਾ ਸੂਟ। ਇਹਦਾ ਵੀ ਆਪਾਂ ਰੇਟ ਵਿਦਆਊਟ ਸਟਿਚਿੰਗ ਦਵਾਂਗੇ ਜੀ। ਰੇਟ ਆਪਾਂ ਵਿਦਆਊਟ ਸਟਿਚਿੰਗ ਹੀ ਦਵਾਂਗੇ, ਸਟਿਚਿੰਗ ਦਾ ਆਪਾਂ ਐਕਸਟਰਾ ਚਾਰजेस ਹੋਣਗੇ ਤੇ ਲੈਸ ਦੀ ਤੁਹਾਨੂੰ ਫਿਨਿਸ਼ਿੰਗ ਕਰਕੇ ਦੇ ਦਾਂਗੇ ਜੀ। Tie and tie and dye ਦਾ ਦੁਪੱਟਾ, ਜਿਹੜਾ ਇਹਦੇ ਤੇ ਦੁਪੱਟਾ ਲੱਗਿਆ ਹੋਊਗਾ ਉਹੀ ਰੇਟ ਆਪਾਂ ਸਕਰੀਨ ਉੱਤੇ ਦਵਾਂਗੇ ਜੀ ਤੇ ਵਿਦਆਊਟ ਸਟਿਚਿੰਗ ਰੇਟ ਰੇਟ ਦਵਾਂਗੇ ਤੇ ਦੁਪੱਟਾ ਆਪਾਂ ਫਿਨਿਸ਼ਿੰਗ ਕਰਕੇ ਦੇ ਦਾਂਗੇ ਜੀ ਤੁਹਾਨੂੰ। ਤੇ ਐਦਾਂ ਦੀ ਲੁੱਕ ਆ ਰਹੀ ਹੈ ਪੂਰੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਪ੍ਰਿੰਟ ਮਸਲੀਨ ਦਾ ਦੁਪੱਟਾ, ਇਹਦੇ ਨਾਲ ਬਹੁਤ ਸੋਹਣਾ ਪ੍ਰਿੰਟ ਸੂਟ ਹੈ ਜੀ। ਇਹ ਆਪਣੇ ਕੋਲ ਸਿੰਗਲ ਪੀਸ ਹੀ ਰਹਿ ਗਿਆ ਤੇ ਇਹਦੇ ਵਿੱਚ ਆਪਣੇ ਕੋਲ ਸਿਰਫ ਇਹੀ ਕਲਰ ਰਹਿ ਗਿਆ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਦੀ ਪ੍ਰਿੰਟਿੰਗ ਹੈ ਜੀ। ਤੁਸੀਂ ਪ੍ਰਿੰਟ ਦੇਖ ਸਕਦੇ ਹੋ। ਇਹ ਆਏਗਾ ਜੀ ਘੇਰੇ ਤੇ, ਤੇ ਆਏਗਾ ਜੀ ਨੈਕ ਕੋਲ, ਤੇ ਇੱਥੇ ਇਹਦੀਆਂ ਬਾਜੂ ਬਣਨਗੀਆਂ, ਇੱਕ ਬਾਜੂ ਇਹ ਹੈ ਜੀ। ਰਸ਼ੀਆ ਬ੍ਰਾਂਡ ਦਾ ਸੂਟ ਹੈ ਜੀ। ਕੋਈ ਵੀ ਆਪਾਂ ਤੁਹਾਨੂੰ ਬ੍ਰਾਂਡ ਤੋਂ ਬਿਨਾ ਕਾਟਨ ਦਾ ਸਟੱਫ ਨਹੀਂ ਦਵਾਂਗੇ ਜੀ, ਪੂਰਾ ਵਧੀਆ ਸਟੱਫ ਦਵਾਂਗੇ। ਜਿੱਦਾਂ ਹੀ ਅਗਲੇ ਪੱਲੇ ਤੇ ਆਏਗਾ ਉਦਾਂ ਹੀ ਬੈਕ ਸਾਈਡ ਤੇ ਹੈ ਜੀ, ਉਦਾਂ ਹੀ ਸੇਮ ਡਿਜ਼ਾਈਨਿੰਗ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਹੈ ਜੀ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਤੇ ਇਹਦੀ ਇਹ ਵਾਲੀ ਇਹਦੀ ਬਾਟਮ ਹੈ, ਪਲੇਨ ਪਲੇਨ ਬਾਟਮ ਹੈ ਜੀ ਤੇ ਇਹਦੇ ਨਾਲ ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦਾ ਮਸਲੀਨ ਕਾਟਨ ਦਾ ਦੁਪੱਟਾ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਤੇ ਐਦਾਂ ਦੀ ਲੁੱਕ ਆ ਰਹੀ ਹੈ ਤੁਸੀਂ, ਤੇ ਐਦਾਂ ਦੀ ਲੁੱਕ ਆ ਰਹੀ ਹੈ ਬਹੁਤ ਜ਼ਿਆਦਾ ਸੋਹਣੀ। ਜੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਜੇ ਤੁਹਾਨੂੰ ਐਦਾਂ ਹੀ ਚਾਹੀਦਾ, ਆਪਾਂ ਤੁਹਾਨੂੰ ਐਦਾਂ ਵੀ ਦੇ।
ਨੈਕਸਟ ਸੂਟ ਹੈ ਜੀ ਆਪਣੇ ਕੋਲ ਮਸਲੀਨ ਦਾ, ਤੇ ਮਸਲੀਨ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਸ਼ਿਮਰ ਮਸਲੀਨ ਦਾ ਸੂਟ ਹੈ। ਤੇ ਇਹ ਵੀ ਆਪਾਂ ਤੁਹਾਨੂੰ ਪੂਰਾ ਬ੍ਰਾਂਡ ਦਾ ਹੀ ਦਵਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਰੀਵਾ ਬ੍ਰਾਂਡ ਦੀ ਮਸਲੀਨ ਹੈ ਤੇ ਸ਼ਿਮਰ ਦਾ ਸੂਟ ਹੈ ਜੀ। ਸ਼ਿਮਰ ਮਸਲੀਨ ਦਾ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਦੀ। ਤੇ ਇਹਦੇ ਨਾਲ ਆਪਾਂ ਇਹ ਵਾਲੀ ਬਾਟਮ ਰੱਖੀ ਹੋਈ ਹੈ ਜੀ। ਜੇ ਤੁਸੀਂ ਬਾਟਮ ਤੇ ਵਰਕ ਕਰੋ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਾ ਕੇ ਦੇ ਦਾਂਗੇ ਜੀ। ਦੇ ਜੇ ਤੁਹਾਨੂੰ ਐਦਾਂ ਹੀ ਸੂਟ ਪਸੰਦ ਆ ਤਾਂ ਤੁਹਾਨੂੰ ਐਦਾਂ ਵੀ ਦੇ ਦਾਂਗੇ ਜੀ। ਆਪਾਂ ਇਹਨਾਂ ਦਾ ਵੀ ਰੇਟ ਸਕਰੀਨ ਉੱਤੇ ਦੇ ਦਾਂਗੇ ਜੀ। ਇਹ ਵਾਲਾ ਹੈਗਾ ਜੀ ਕਾਟਨ ਦੇ ਉੱਤੇ, ਸ਼ਿਮਰ ਕਾਟਨ ਦਾ ਸੂਟ ਹੈ ਜੀ ਇਹ ਵਾਲਾ। ਆਪਣੇ ਆਪਣੇ ਕੋਲ ਇਹ ਵਾਲਾ ਸਿੰਗਲ ਪੀਸ ਹੀ ਰਹਿੰਦੇ ਨੇ ਜੀ ਸ਼ਿਮਰ ਕਾਟਨ ਦੇ ਉੱਤੇ। ਤੇ ਇਹਦਾ ਵੀ ਰੀਵਾ ਦਾ ਹੀ, ਰੀਵਾ ਦੀ ਉਹ ਕਾਟਨ ਹੈ ਜੀ, ਇਹ ਵੀ ਸ਼ਿਮਰ ਕਾਟਨ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਤੇ ਜਿਹਦੇ ਵਿੱਚ ਤੁਹਾਨੂੰ ਆਲ ਓਵਰ ਸੂਟ ਚਾਹੀਦਾ ਤਾਂ ਆਪਾਂ ਆਲ ਓਵਰ ਵੀ ਦੇ ਦਾਂਗੇ ਜੀ। ਜੇ ਤੁਹਾਨੂੰ ਐਦਾਂ ਮੈਚਿੰਗ ਚਾਹੀਦਾ ਤਾਂ ਆਪਾਂ ਮੈਚਿੰਗ ਵੀ ਦੇ ਦਾਂਗੇ ਜੀ। ਜੇ ਤੁਹਾਨੂੰ ਲਾਈਟ ਕਲਰ ਦੀ ਬਾਟਮ ਰਖਾਉਣੀ ਹੈ ਤਾਂ ਆਪਾਂ ਲਾਈਟ ਕਲਰ ਦੀ ਬਾਟਮ ਲਾ ਕੇ ਦੇ ਦਾਂਗੇ ਜੀ। ਤੇ ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੋਊਗਾ, ਆਪਾਂ ਪ੍ਰਿੰਟ ਵੀ ਕਸਟਮਾਈਜ਼ ਕਰਾ ਦਾਂਗੇ ਜੀ, ਸਿਰਫ ਜਾਰਜਟ ਦੇ ਉੱਤੇ। ਤੇ ਜੇ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ ਤਾਂ ਸਾਨੂੰ ਡਿਜ਼ਾਈਨ ਭੇਜ ਕੇ ਉੱਦਾਂ ਦਾ ਸੂਟ ਤਿਆਰ ਕਰਵਾ ਸਕਦੇ ਹੋ ਜੀ। ਜੇ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆ ਤਾਂ ਤੁਸੀਂ ਆਰਡਰ ਦੇ ਸਕਦੇ ਹੋ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ।